శక్తియుతం ముక్తిప్రదమరవిరసనమందారం ఇది జగతికి సింగారం హృదయ మన భారతం.
మీరు ఎలా ఉన్నారు?
నేనే బాగున్నాను.
చాలా మంచి.
మీరు ఎలా ఉన్నారు?
నేను బాగున్నాను.
చాలా మంచి.
1, 2, 1, 2, 2,
ਹੈਰਾਨ ਨਾ ਹੋਵੋ, ਇਹ ਬੱਚੇ ਆਂਧਰਾ ਪ੍ਰਦੇਸ਼ ਜਾਂ ਫਿਰ ਤੇਲੰਗਾਨਾ ਦੇ ਨਹੀਂ, ਬਲਕਿ ਪੰਜਾਬ ਦੇ ਨੇ। ਦਰਅਸਲ ਭਾਰਤ ਸਰਕਾਰ ਵੱਲੋਂ ਏਕ ਭਾਰਤ ਸ਼੍ਰੇਸ਼ਠ ਭਾਰਤ ਦੀ ਸਕੀਮ ਤਹਿਤ ਪੰਜਾਬ ਦੇ ਸਕੂਲਾਂ 'ਚ ਤੇਲਗੂ ਭਾਸ਼ਾ ਬੱਚਿਆਂ ਨੂੰ 25 ਮਈ ਤੋਂ 5 ਜੂਨ ਤੱਕ ਸਮਰ ਕੈਂਪ ਜ਼ਰੀਏ ਸਿਖਾਈ ਜਾ ਰਹੀ ਹੈ।
ਤੇਲਗੂ ਭਾਸ਼ਾ ਦੀ ਜਿਹੜੀ ਗਿਆਨ ਦੇਣ ਲਈ ਬੱਚਿਆਂ 'ਚ 7 ਦਿਨ ਦਾ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜੋ 26/5/25 ਤੋਂ 5/6/25 ਤੱਕ ਚੱਲਣਾ। ਇਹ 7 ਦਿਨ ਦਾ ਪ੍ਰੋਗਰਾਮ ਹੈ। ਇਹ ਏਕ ਭਾਰਤ ਸ਼੍ਰੇਸ਼ਠ ਭਾਰਤ ਤਹਿਤ ਜਿਹੜੀ ਹੈ ਕਲਚਰ ਭਾਸ਼ਾਵਾਂ ਦੀ ਗਿਆਨ ਜਿਹੜਾ ਇੱਕ ਦੂਜੀਆਂ ਭਾਸ਼ਾਵਾਂ ਦਾ ਬੱਚਿਆਂ ਵਿੱਚ ਲਾਗੂ ਕਰਨ ਲਈ ਹੈ ਇਹ ਪ੍ਰੋਗਰਾਮ ਜਿਹੜਾ ਉਹ ਕੇਂਦਰ ਵੱਲੋਂ ਸ਼ੁਰੂ ਕੀਤਾ ਗਿਆ। 26/5/25 ਤੋਂ ਇਹ ਪ੍ਰੋਗਰਾਮ ਸ਼ੁਰੂ ਹੋਇਆ ਅਤੇ 5/6/25 ਤੱਕ ਇਹ ਚੱਲਣਾ, ਜਿਹਦੇ ਤਹਿਤ ਸਕੂਲਾਂ ਨੇ ਆਪਣੇ ਹਿਸਾਬ ਦੇ ਨਾਲ 7-7 ਦਿਨ ਦਾ ਜਿਹੜਾ ਪ੍ਰੋਗਰਾਮ ਆ ਉਹ ਉਲੀਕਿਆ ਗਿਆ। ਮਤਲਬ ਆਪਣੀ ਕਲਚਰ ਐਕਟੀਵਿਟੀ ਤਹਿਤ ਹੋਰ ਭਾਸ਼ਾਵਾਂ ਦਾ ਜਿਹੜਾ ਗਿਆਨ ਆ ਉਹ ਲਾਗੂ ਕਰਨਾ। ਜਿਵੇਂ ਅੱਗੇ ਆਪਣੇ ਕੋਲੇ ਪੰਜਾਬ ਦੇ ਵਿੱਚ ਪੰਜਾਬੀ, ਹਿੰਦੀ ਅਤੇ ਇੰਗਲਿਸ਼ ਹੀ ਚੱਲਦੀ ਸੀਗੀ, ਹੁਣ ਇਹਦੇ ਨਾਲ ਸਾਊਥ ਦੀ ਜਿਹੜੀ ਲੈਂਗੁਏਜ ਉਹ ਆਪਣੇ ਬੱਚਿਆਂ 'ਚ ਸਿੱਖਣ ਦਾ ਮਤਲਬ ਉਪਰਾਲਾ ਕੀਤਾ ਗਿਆ, ਜਿਹਦੇ ਨਾਲ ਬੱਚੇ ਜੇ ਕਿਤੇ ਬਾਹਰ ਸਾਊਥ ਦੇ ਵਿੱਚ ਵੀ ਜਾਣਗੇ ਤਾਂ ਉਹਨਾਂ ਨੂੰ ਇਹ ਕੋਈ ਪ੍ਰੋਬਲਮ ਨਹੀਂ ਆਊਗੀ ਉੱਥੇ ਵਿਚਰਨ ਦੇ ਵਿੱਚ। ਅਧਿਆਪਕਾਂ ਨੂੰ ਇੱਕ ਔਨਲਾਈਨ ਪ੍ਰੋਗਰਾਮ ਜਿਹੜਾ ਉਹਦੇ ਤਹਿਤ ਭੇਜਿਆ ਵੀ ਗਿਆ ਸੀ ਸਟੇਟ ਵੱਲੋਂ, ਅਤੇ ਬਾਕੀ ਅਧਿਆਪਕਾਂ ਨੇ ਬੜੀ ਮਿਹਨਤ ਕਰਕੇ YouTube ਤੋਂ ਵੀ ਇਹਦਾ ਜਿਹੜਾ ਉਤਾਰਾ ਲਿਆ, ਉਹਦੇ ਨਾਲ ਬੱਚਿਆਂ ਦੇ ਵਿੱਚ ਉਹ ਲਾਗੂ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਅਧਿਆਪਕਾਂ ਵੱਲੋਂ।
ਪ੍ਰਦੇਸ਼ ਤੇ ਤੇਲੰਗਾਨਾ ਵਿੱਚ ਬੋਲੀ ਜਾਂਦੀ ਤੇਲਗੂ ਭਾਸ਼ਾ ਅਬੁਗੀਦਾ ਹੈ। ਇਸ ਦੀ ਲਿਪੀ ਕਲਾਸਿਕ ਭਾਸ਼ਾ ਦਾ ਦਰਜਾ। ਇਸ ਨੂੰ 56 ਅੱਖਰ, 16 ਸਵਰ, 40 ਵਿਅੰਜਨ। ਤੇਲਗੂ ਭਾਸ਼ਾ ਦਿਵਸ ਹੁੰਦਾ ਹੈ 30 ਅਗਸਤ ਨੂੰ। ਅੱਖਰ ਇਸ ਦੇ ਗੋਲ ਨੁਕੀਲੇ। ਲਿਖਣ ਦੀ ਵਿਧੀ ਖੱਬੇ ਤੋਂ ਸੱਜੇ। 22 ਪ੍ਰਵਾਨਿਤ ਭਾਸ਼ਾਵਾਂ ਵਿੱਚੋਂ ਇੱਕ ਭਾਸ਼ਾ ਹੈ। ਇੱਕ ਭਾਸ਼ਾ ਹੈ।
1, 2, 3, 4, 7, 5.
ਇਹ ਸਰਕਾਰੀ ਸਕੂਲ ਭੈਣੀ ਜੱਸਾ ਬਰਨਾਲਾ ਜ਼ਿਲ੍ਹੇ ਦਾ ਹੈ, ਜਿੱਥੇ ਬੱਚਿਆਂ ਨੇ ਬੇਹੱਦ ਸ਼ੌਂਕ ਨਾਲ ਤੇਲਗੂ ਭਾਸ਼ਾ ਨੂੰ ਸਿੱਖਿਆ ਅਤੇ ਅਧਿਆਪਕਾਂ ਨੇ ਬਹੁਤ ਹੀ ਸਰਲ ਤਰੀਕੇ ਨਾਲ ਤੇਲਗੂ ਭਾਸ਼ਾ ਨੂੰ ਅਪਣਾਇਆ ਤੇ ਸਿਖਾਇਆ।
ਗਵਰਨਮੈਂਟ ਦਾ ਇੱਕ ਸਾਡੇ ਪ੍ਰਾਂਤ ਦੇ ਨਾਲ, ਇੱਕ ਰਾਜ ਦੇ ਨਾਲ ਅਟੈਚਮੈਂਟ ਹੈ, that is Telangana. That's why ਅਸੀਂ ਬੱਚਿਆਂ ਨੂੰ ਤੇਲਗੂ ਸਿਖਾ ਰਹੇ ਹਾਂ according to the instructions given by our government. ਤੇ ਸਾਡੇ ਡਿਪਾਰਟਮੈਂਟ ਨੇ ਸਾਨੂੰ, ਕਿਉਂਕਿ ਤੇਲਗੂ ਹੁਣ ਸਾਨੂੰ ਵੀ ਨਹੀਂ ਆਉਂਦੀ, ਇਸ ਕਰਕੇ ਗਵਰਨਮੈਂਟ ਸਾਡੀ ਹੈਲਪ ਲਈ PDFs ਭੇਜ ਰਹੀ ਹੈ।
Side by side. ਪਹਿਲਾਂ ਜਿਵੇਂ 1 to 10 counting ਸੀਗੀ, ਫਿਰ ਬਾਕੀ ਚੀਜ਼ਾਂ ਹੌਲੀ ਹੌਲੀ ਕਰਕੇ ਅਸੀਂ ਬੱਚਿਆਂ ਨੂੰ ਸਿਖਾ ਰਹੇ ਹਾਂ ਔਰ ਬੱਚੇ ਬੜੇ ਇੰਟਰਸਟ ਲੈ ਕੇ ਸਿੱਖ ਵੀ ਰਹੇ ਨੇ। ਯਾਦ ਰੱਖਣਗੇ ਕਿ ਨਹੀਂ, ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ, ਬਟ ਉਹਨਾਂ ਨੂੰ ਇੰਟਰਸਟ ਬਹੁਤ ਹੈ ਸਿੱਖਣ ਦੇ ਵਿੱਚ।
ਤੇ ਮੈਮ, ਕੀ ਕੀ ਮਤਲਬ ਬੇਸਿਕ ਸਿਖਾਇਆ ਜਾ ਰਿਹਾ, ਕੁਝ ਵਰਡ ਸਿਖਾਏ ਜਾ ਰਹੇ ਹੈ, ਕਾਊਂਟਿੰਗ?
ਹਾਂਜੀ, ਵਰਡਸ। ਪਹਿਲਾਂ ਕਾਊਂਟਿੰਗ ਤੋਂ ਸ਼ੁਰੂ ਕੀਤਾ ਸੀ, ਹੁਣ ਵਰਡਸ, ਫਿਰ ਕਾਮਨ ਜਿਵੇਂ ਗ੍ਰੀਟਿੰਗਸ, thank you ਕਿਵੇਂ ਕਹਿਣਾ ਅਤੇ ਸੌਰੀ ਕਿਵੇਂ ਕਹਿਣਾ, ਛੋਟੇ ਛੋਟੀਆਂ ਗੱਲਾਂ ਜਿਹੜੀਆਂ ਬੱਚੇ ਸਿੱਖ ਸਕਣ। ਅਤੇ ਕਈ ਬੱਚਿਆਂ ਨੂੰ ਤਾਂ ਇੰਨਾ ਜ਼ਿਆਦਾ ਕਰੇਜ਼ ਹੋ ਗਿਆ, ਤੇਲਗੂ 'ਤੇ ਡਾਂਸ ਵੀ ਕਰ ਰਹੇ ਨੇ, ਤੇਲਗੂ ਗਾਣੇ ਲੈ ਕੇ ਆ ਰਹੇ ਨੇ ਕਿ ਮੈਮ, ਸਾਨੂੰ ਇਹ ਵਾਲਾ ਡਾਂਸ ਵੀ ਆਉਂਦਾ। ਇੰਨੇ ਬੱਚੇ ਐਕਸਾਈਟਿਡ ਹੋਏ ਹੋਏ ਨੇ। ਬੱਚਿਆਂ 'ਚ ਇੰਟਰਸਟ ਦੇਖੀਦਾ, ਫਿਰ ਟੀਚਰਸ 'ਚ ਵੀ ਇੰਟਰਸਟ ਆ ਜਾਂਦਾ, ਫਿਰ ਅਸੀਂ ਹੋਰ ਵੀ ਜ਼ਿਆਦਾ ਕੋਸ਼ਿਸ਼ ਕਰਦੇ ਹਾਂ ਔਰ ਰੋਜ਼ PDF ਉਡੀਕੀ ਦੀ ਹੈ ਕਿ ਬੱਚਿਆਂ ਨੂੰ ਅਸੀਂ ਅੱਜ ਕੁਛ ਨਵਾਂ ਸਿਖਾਵਾਂਗੇ, ਤਾਂ ਅੱਛਾ ਲੱਗ ਰਿਹਾ।
ਇਹ ਜੋ ਤੁਸੀਂ ਹੁਣ ਤਸਵੀਰਾਂ ਵੇਖੀਆਂ ਨੇ, ਇਹ ਲੁਧਿਆਣਾ ਦੇ ਸਰਕਾਰੀ ਸਕੂਲ ਦੀਆਂ ਨੇ, ਜਿੱਥੇ ਕਿ ਬੱਚਿਆਂ ਨੇ ਹਾਰਮੋਨੀਅਮ ਉੱਤੇ ਤੇਲਗੂ ਭਾਸ਼ਾ ਦੇ ਵਿੱਚ ਗੀਤ ਗਾਇਆ। ਵੇਖਿਆ ਤੁਸੀਂ ਪੰਜਾਬ ਦੇ ਬੱਚਿਆਂ ਨੇ ਕਿੰਨੇ ਵਧੀਆ ਤਰੀਕੇ ਨਾਲ ਤੇਲਗੂ ਭਾਸ਼ਾ ਨੂੰ ਸਿੱਖਿਆ, ਇਸ ਦਾ ਆਨੰਦ ਮਾਣਿਆ ਤੇ ਨਾਲ ਹੀ ਆਪਣੇ ਗਿਆਨ ਦੇ ਵਿੱਚ ਵਾਧਾ ਵੀ ਕੀਤਾ। ਨਾਲ ਹੀ ਇਹ ਗੱਲ ਵੀ ਸਾਬਤ ਕਰ ਦਿੱਤੀ ਹੈ ਕਿ ਜੇਕਰ ਅਸੀਂ ਕਿਸੇ ਹੋਰ ਭਾਸ਼ਾ ਦਾ ਗਿਆਨ ਹਾਸਲ ਕਰਦੇ ਹਾਂ ਤਾਂ ਸਾਡੇ ਗਿਆਨ ਦੇ ਵਿੱਚ ਵਾਧਾ ਹੁੰਦਾ ਹੈ, ਕਿਉਂਕਿ ਅਧਿਆਪਕਾਂ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਜੇਕਰ ਬੱਚੇ ਪੰਜਾਬ ਦੇ ਬਾਹਰ ਕਿਤੇ ਕੰਮ ਕਰਨ ਜਾਣਗੇ ਤਾਂ ਉਹਨਾਂ ਦੇ ਲਈ ਇਹ ਹੋਰ ਵੀ ਆਸਾਨ ਹੋਵੇਗਾ ਉੱਥੇ ਜਾ ਕੇ ਗੱਲਬਾਤ ਕਰਨਾ ਅਤੇ ਸੈਟਲ ਹੋਣਾ।
3, 7, 15.
ਦੀ ਲਿਪੀ ਕਲਾਸਿਕ ਭਾਸ਼ਾ ਦਾ ਦਰਜਾ ਇਸ ਨੂੰ।
ਲੁਧਿਆਣਾ ਤੋਂ ਵਰਿੰਦਰ ਥਿੰਦ, ਬਰਨਾਲਾ ਤੋਂ ਲਖਵੀਰ ਸਿੰਘ ਦੀ ਰਿਪੋਰਟ, ETV Bharat.